ਇਨਸਾਨ ਤਾਂ ਆਪਣੇ ਰਹਿਣ ਦੇ ਲਈ ਜਿਹੜੇ ਐ ਫਲੈਟ ਤਿਆਰ ਕਰਦੇ ਨੇ ਇਹ ਪੱਖੀਆਂ ਦੇ ਲਈ ਜਿਹੜੇ ਐ ਫਲੈਟ ਤਿਆਰ ਕੀਤੇ ਗਏ ਨੇ ਜੀਓ ਔਰ ਜੀਨੇ ਦੋ ਜੇ ਸਾਨੂੰ ਜੀਣ ਦਾ ਹੱਕ ਹੈ ਤਾਂ ਹਰ ਇੱਕ ਪ੍ਰਾਣੀ ਨੂੰ ਚਾਹੇ ਕੋਈ ਬੋਲ ਸਕਦਾ ਹੈ ਚਾਹੇ ਕੋਈ ਬੇਜਵਾਨ ਹੈ ਸਭ ਨੂੰ ਬਰਾਬਰ ਦਾ ਹੱਕ ਹੈ ਅੱਜ ਦੇ ਟਾਈਮ ਦੇ ਮੁਤਾਬਕ ਪੱਖੀਆਂ ਦੇ ਰਹਿਣ ਲਈ ਬ੍ਰਿਕਸ਼ ਜਿਹੜੇ ਆ ਕੱਟੇ ਜਾ ਰਹੇ ਆ ਜਗ੍ਹਾ ਉਹਨਾਂ ਦੇ ਨਹੀਂ ਮਿਲ ਰਹੀ ਤੇ ਜਿਹੜੇ ਇਸ ਤਰ੍ਹਾਂ ਦੇ ਫਲੈਟ ਹੈ ਆਨ ਆਲੇ ਟਾਈਮ ਦੇ ਵਿੱਚ ਅਸੀਂ ਇਹਨਾਂ ਨੂੰ ਬਣਾਵਾਂਗੇ ਹੋਰ ਵੀ ਬਣਾਵਾਂਗੇ ਸ਼ਹਿਰ ਦੇ ਵਿੱਚ ਜੈਸੇ ਇੱਕ ਮੀਆਂ ਬੀਬੀ ਤੇ ਉਹਦੇ ਦੋ ਬੱਚੇ ਇੱਕ ਘਰ ਦੇ ਵਿੱਚ ਉਹ ਉਸ ਹਿਸਾਬ ਨਾਲ ਫਲੈਟ ਤਿਆਰ ਹੋਇਆ ਗੁਇਰਾਤ ਤੋਂ ਇਹ ਦੇ ਕਾਰੀਗਰ ਆਏ ਸੀ ਜਿੰਨਾ ਇਹਦਾ ਮਟੀਰੀਅਲ ਆ ਉੱਪਰ ਲਾ ਸਾਰਾ ਇਹ ਵੀ ਸਭ ਕੁਝ ਰਾਤ ਤੋਂ ਹੀ ਆਇਆ ਸੀ ਉਹਨਾਂ ਨੇ ਆ ਕੇ ਇੱਥੇ ਇਹਨੂੰ ਤਿਆਰ ਕੀਤਾ ਇਹਨਾਂ ਨੂੰ ਜਿਹੜੀਆਂ ਸੌਦਾ ਅਸੀਂ ਦੇ ਸਕਦੇ ਆ ਥੱਲੇ ਸਾਡਾ ਇਹ ਲਾਈਨ ਵਾਲੀ ਪੰਛੀਆਂ ਦੇ ਲਈ ਹਸਪਤਾਲ ਵੀ ਤਿਆਰ ਹੋ ਰਿਹਾ ਜੋ ਕਿ ਸਾਰੇ ਸ਼ਹਿਰ ਦੇ ਕਿਤੋਂ ਦਾ ਵੀ ਪੰਛੀ ਆਵੇ ਉਹਨਾਂ ਦਾ ਨਿਸ਼ੁਲਕ ਇਲਾਜ ਹੋਊਗਾ। ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਬੜਾ ਸੋਨੋ ਉਪਰਾਲਗਤ ਹੈ ਸੋ ਸਭ ਤੋਂ ਪਹਿਲਾਂ ਜਿਹੜੀ ਤੁਹਾਨੂੰ ਇਹ ਤਸਵੀਰ ਦਿਖਾ ਦਿੰਨੇ ਆ ਤੁਸੀਂ ਦੋ ਇਮਾਰਤਾਂ ਦੇਖ ਰਹੇ ਹੋ ਜਿਦੇ ਵਿੱਚ ਇੱਕ ਛੋਟੇ ਛੋਟੇ ਹੌਲ ਨੇ ਏ ਅਸੀਂ ਅਕਸਰ ਦੇਖਦੇ ਹਾਂ ਕਿ ਇਨਸਾਨ ਤਾਂ ਆਪਣੇ ਰਹਿਣ ਦੇ ਲਈ ਜਿਹੜੇ ਐ ਫਲੈਟ ਤਿਆਰ ਕਰਦੇ ਨੇ ਇਹ ਪੰਛੀਆਂ ਦੇ ਲਈ ਜਿਹੜੇ ਐ ਫਲੈਟ ਤਿਆਰ ਕੀਤੇ ਗਏ ਨੇ ਤੁਸੀਂ ਉੱਤਰੀ ਭਾਰ ਦੇ ਵਿੱਚ ਪਹਿਲੀ ਵਾਰ ਸੁਣਿਆ ਹੋਣਾ ਕਿ ਪੰਛੀਆਂ ਦੇ ਰਹਿਣ ਦੇ ਲਈ ਜਿਹੜੇ ਐ ਫਲੈਟ ਤਿਆਰ ਕੀਤੇ ਗਏ ਤੁਸੀਂ ਸਾਹਮਣੇ ਪੰਛੀ ਦੇਖ ਰਹੇ ਹੋ ਅਤੇ ਰੋਜ਼ ਰਾਤ ਨੂੰ ਐ ਪੰਛੀ ਜਿਹੜੇ ਆ ਕੇ ਠਹਿਰਦੇ ਨੇ ਇਹ ਤੁਸੀਂ ਤਸਵੀਰ ਇੱਥੇ ਦੇਖ ਸਕਦੇ ਹੋ ਉਹਨਾਂ ਨੂੰ ਰੋਜ਼ ਜਿਹੜਾ ਦਾਣਾ ਪਾਇਆ ਜਾਂਦਾ ਤੇ ਉੱਥੇ ਗਰਮੀਆਂ ਦੇ ਵਿੱਚ ਨਹਾਉਣ ਦੇ ਲਈ ਜਿਹੜਾ ਪੰਛੀਆਂ ਦੇ ਲਈ ਜਿਹੜਾ ਪੂਲ ਵੀ ਤਿਆਰ ਕੀਤਾ ਗਿਆ ਹੈ ਜਿਨ੍ਹਾਂ ਦੇ ਵੱਲੋਂ ਉਪਰਾਲਾ ਕੀਤਾ ਗਿਆ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਸੋ ਸਭ ਤੋਂ ਪਹਿਲਾਂ ਜਿਹੜੀ ਤਸਵੀਰ ਹੈ ਤੁਹਾਨੂੰ ਦਿਖਾ ਦਿੰਨੇ ਆ ਜੈਨ ਸਾਹਿਬ ਸਾਡੇ ਨਾਲ ਮੌਜੂਦ ਨੇ ਜੈਨ ਸਾਹਿਬ ਮੰਨਦੇ ਵਿੱਚ ਕਿਵੇਂ ਆਇਆ ਜੀ ਵੀ ਚਾਰ ਮਤਲਬ ਕਿ ਇਹ ਪක්ෂੀਆਂ ਦੇ ਲਈ ਜਿਹੜਾ ਰਹਿਣ ਦੇ ਲਈ ਜਿਹੜਾ ਘਰ ਬਣਾਇਆ ਜਾਵੇ ਸਾਡਾ ਭਗਵਾਨ ਮਹਾਵੀਰ ਦਾ ਜਿਹੜਾ ਸੰਦੇਸ਼ ਹੈ ਜੀਵ ਹੋਰ ਜੀਨੇ ਦੋ ਜੇ ਸਾਨੂੰ ਜੀਣ ਦਾ ਹੱਕ ਹੈ ਤਾਂ ਹਰ ਇੱਕ ਪ੍ਰਾਣੀ ਨੂੰ ਚਾਹੇ ਕੋਈ ਬੋਲ ਸਕਦਾ ਹੈ ਚਾਹੇ ਕੋਈ ਬੇਜਵਾਨ ਹੈ ਸਭ ਨੂੰ ਬਰਾਬਰ ਦਾ ਹੱਕ ਹੈ ਸਾਡੇ ਜੈਨ ਧਰਮ ਦੇ ਵਿੱਚ ਮਾਨਵ ਸੇਵਾ ਤਾਂ ਹੈ ਹੀ ਆ ਤੇ ਜੀਵ ਸੇਵਾ ਨੂੰ ਵੀ ਉਹ ਤੋਂ ਜ਼ਿਆਦਾ ਮਹੱਤਵ ਦਿੱਤਾ ਹੋਇਆ ਹੈ ਕਿਉਂਕਿ ਬੇਜਵਾਨ ਪੰਛੀ ਬੇਜਵਾਨ ਜਾਨਵਰ ਜਿਹੜੇ ਕੁਝ ਕਰ ਨਹੀਂ ਸਕਦੇ ਕੁਝ ਕਹਿ ਨਹੀਂ ਸਕਦੇ ਉਹਨਾਂ ਦੀ ਸੇਵਾ ਕਰਨਾ ਇੱਕ ਸਾਡੇ ਲਈ ਬਹੁਤ ਜ਼ਰੂਰੀ ਹੋ ਗਿਆ ਅੱਜ ਦੇ ਟਾਈਮ ਦੇ ਮੁਤਾਬਕ ਪੰਛੀਆਂ ਦੇ ਰਹਿਣ ਲਈ ਬ੍ਰਿਕਸ਼ ਜਿਹੜੇ ਆ ਕੱਟੇ ਜਾ ਰਹੇ ਆ ਜਗ੍ਹਾ ਉਹਨਾਂ ਦੇ ਨਹੀਂ ਮਿਲ ਰਹੀ ਤੇ ਜਿਹੜੇ ਇਸ ਤਰ੍ਹਾਂ ਦੇ ਫਲੈਟ ਆ ਆਨ ਆਲੇ ਟਾਈਮ ਦੇ ਵਿੱਚ ਅਸੀਂ ਇਹਨਾਂ ਨੂੰ ਬਣਾਵਾਂਗੇ ਹੋਰ ਵੀ ਬਣਾਵਾਂਗੇ ਸ਼ਹਿਰ ਦੇ ਵਿੱਚ ਜੈਸੇ ਇੱਕ ਮੀਆਂ ਬੀਬੀ ਤੇ ਉਹਦੇ ਦੋ ਬੱਚੇ ਇੱਕ ਘਰ ਦੇ ਵਿੱਚ ਉਹ ਉਸ ਹਾਵਨਾ ਫਲੈਟ ਤਿਆਰ ਹੋਇਆ ਆ ਆਰਾਮ ਨਾਲ ਰਹਿ ਸਕਦੇ ਆ ਤੇ ਇਹ ਜਿਹੜੀ ਤਸਵੀਰ ਇੱਕ ਵਾਰ ਫਿਰ ਤੁਹਾਨੂੰ ਦਿਖਾ ਦਿੰਨੇ ਆ ਇਹ ਜੈਨ ਸਾਹਿਬ ਦਾ ਇਹ ਕਹਿੰਦਾ 1200 ਦੇ ਕਰੀਬ ਜਿਹੜੇ ਆ ਫਲੈਟ ਤਿਆਰ ਕੀਤੇ ਗਏ ਨੇ ਕਿੱਤੇ ਗਏ ਨੇ ਕਿ ਅਥੇ 3500 ਦੇ ਕਰੀਬ ਜਿਹੜੇ ਪੰਛੀ ਆ ਕੇ ਰੋਜ਼ ਰੁਕਦੇ ਨੇ ਜੈਨ ਸਾਹਿਬ ਗੱਲ ਕਰੀਏ ਜਿਹੜੇ ਇਹ ਬਿਲਡਿੰਗ ਤਿਆਰ ਕੀਤੀ ਗਈ ਜਿਹੜੇ ਸਪੈਸ਼ਲ ਕਾਰੀਗਰ ਲਾਏ ਸੀਗੇ ਬਾਹਰੋਂ ਜਾਂ ਲੋਕਲੀ ਜਿਵੇਂ ਨੋਰਮਲ ਮਿਸਤਰੀ ਹੁੰਦੇ ਉਹਨਾਂ ਨੇ ਤਿਆਰ ਕੀਤਾ ਜੀ ਇਹ ਬਾਹਰੋਂ ਗੁਜਰਾਤ ਤੋਂ ਇਹਦੇ ਕਾਰੀਗਰ ਆਏ ਸੀ ਜਿੰਨਾ ਇਹਦਾ ਮਟੀਰੀਅਲ ਆ ਉੱਪਰ ਲਾ ਸਾਰਾ ਇਹ ਵੀ ਸਭ ਗੁਜਰਾਤ ਤੋਂ ਹੀ ਆਇਆ ਸੀ ਉਹਨਾਂ ਨੇ ਆ ਕੇ ਇੱਥੇ ਇਹਨੂੰ ਤਿਆਰ ਕੀਤਾ ਤੇ ਜੈਨ ਸਾਹਿਬ ਗੱਲ ਕਰੀਏ ਗਰਮੀਆਂ ਲਈ ਤੇ ਜਿਹੜਾ ਸਰਦੀਆਂ ਦੇ ਲਈ ਤੇ ਲਗ ਅਲੱਗ-ਅਲੱਗ ਕਿਵੇਂ ਮਤਲਬ ਕਿ ਆਪਾਂ ਮੈਨੇਜ ਕਰਦੇ ਆ ਕਿ ਲਗ ਕਿਸ ਤਰੀਕੇ ਨਾਲ ਮਤਲਬ ਮੈਨੇਜ ਕਰਦੇ ਜੀ ਗਰਮੀਆਂ ਦੇ ਵਿੱਚ ਇਹਨਾਂ ਨੂੰ ਦਾਣਾ ਅਲੱਗ ਤਰੀਕੇ ਦਾ ਪੈਂਦਾ ਜੀ ਸਰਦੀਆਂ ਦੇ ਵਿੱਚ ਦਾਣਾ ਇਹਨਾਂ ਨੂੰ ਅਲੱਗ ਤਰੀਕੇ ਦਾ ਪੈਂਦਾ ਗਰਮੀਆਂ ਦੇ ਲਈ ਇਹਨਾਂ ਦੇ ਅਸੀਂ ਪੂਲ ਵੀ ਤਿਆਰ ਕਰਤਾ ਵੀ ਇਹਦੇ ਵਿੱਚ ਸ਼ਾਵਰ ਵਗੈਰਾ ਲੱਗ ਜਾਏਗਾ ਇਹਨਾਂ ਨੂੰ ਜਿਹੜੀਆਂ ਸਹੂਦਾ ਅਸੀਂ ਦੇ ਸਕਦੇ ਆ ਥੱਲੇ ਸਾਡਾ ਇਹਦੇ ਲਈ ਨਾਲ ਹੀ ਪੰਛੀਆਂ ਦੇ ਲਈ ਹਸਪੀਟਲ ਵੀ ਤਿਆਰ ਹੋ ਰਿਹਾ ਜੋ ਵੀ ਸਾਰੇ ਸ਼ਹਿਰ ਦੇ ਕਿਤੋਂ ਦਾ ਵੀ ਪੰਛੀ ਆਵੇ ਉਹਨਾਂ ਦਾ ਨਿਸ਼ੁਲਕ ਇਲਾਜ ਹੋਊਗਾ दाना ਵੀ ਇੱਥੇ ਜਿਹੜਾ ਹੋਰ ਥੋੜੇ ਦਿਨ ਤੱਕ ਦਾਣਾ ਵੀ ਇੱਥੇ ਮਿਲਣਾ ਸ਼ੁਰੂ ਹੋ ਜੂਗਾ ਸਾਫ ਸੁਥਰਾ ਦਾਣਾ ਜਿਹੜਾ ਅੱਜ ਸੀਜ਼ਨ ਦੇ ਮੁਤਾਬਕ ਪੰਛੀਆਂ ਨੂੰ ਪਾਣਾ ਉਹ ਇੱਥੇ ਹੀ ਦਾਣਾ ਉਪਲਬਧ ਹੋਊਗਾ ਤੇ ਜੈਨ ਸਾਹਿਬ ਗੱਲ ਕਰੀਏ ਅਸੀਂ ਅਕਸਰ ਦੇ ਦਿਆਂ ਕਈ ਵਾਰ ਜਖਮੀ ਹਾਲਤ ਦੇ ਵਿੱਚ ਰੋਡ ਦੇ ਉੱਤੇ ਵੀ ਕਬੂਤਰ ਵਗੈਰਾ ਜਾਂ ਹੋਰ ਪੰਛੀ ਵੀਰੇ ਡਿੱਗੇ ਹੁੰਦੇ ਨੇ ਤੇ ਉਹਨਾਂ ਦਾ ਲਾਜ਼ਮੀ ਤੁਹਾਡੇ ਲੋ ਕੀਤਾ ਜਾਂਦਾ ਜੀ ਬਿਲਕੁਲ ਜੀ ਇੱਥੇ ਕੀਤਾ ਜਾਊਗਾ ਹਜੇ ਨਹੀਂ ਕੀਤਾ ਜਾਊਗਾ ਆਨ ਆਲੇ ਟਾਈਮ ਦੇ ਵਿੱਚ ਥੋੜੇ ਟਾਈਮ ਦੇ ਵਿੱਚ ਸਾਡਾ ਹਸਪੀਟਲ ਰੂਮ ਸਾਰਾ ਸਾਡਾ ਤਿਆਰ ਹੋ ਗਿਆ ਉਹਦੀ ਅੰਦਰਲੀ ਸੈਟਿੰਗ ਅਸੀਂ ਕਰਨੀ ਹੈ ਉਹ ਬਹੁਤ ਜਲਦੀ ਹੀ ਅਸੀਂ ਉਹਨੂੰ ਤਿਆਰ ਕਰ ਦਾਂਗੇ ਜੈਨ ਸਾਹਿਬ ਗੱਲ ਕਰੀਏ ਇਮਾਰਤ ਦੀ ਜਿਹੜੀ ਉਚਾਈ ਹੈ ਕਿੰਨੀ ਕੁ ਹੋਏਗੀ ਚਾਹੀ ਕਾਫੀ ਉਚਾਈ ਜ਼ਿਆਦਾ ਹੈ ਦੀ ਕਿੰਨੀ ਕੁ ਚਾਈ ਹੋਏਗੀ ਜੀ ਕਿੰਨੇ ਫੁੱਟ ਜਿੱਥੇ ਆਪਾਂ ਖੜੇ ਆਂ ਜੀ ਇੱਥੋਂ 50 ਫੁੱਟ ਦੇ ਲਗਭਗ ਉੱਪਰ ਹੈ ਜੇ ਜ਼ਮੀਨ ਤੋਂ ਲਈਏ ਤਾਂ 90 ਫੁੱਟ ਦੇ ਲਗਭਗ ਉੱਪਰ ਹੈ ਹਮ ਤੇ ਸਰ ਤੁਸੀਂ ਵੀ ਇੱਥੇ ਆਏ ਹੋ ਤੁਹਾਨੂੰ ਉਪਰਾਲਾ ਕਿਸੇਕ ਲੱਗਿਆ ਆਪਾਂ ਅਸੀਂ ਅਕਸਰ ਦੇਖਦੇ ਆਂ ਜਿਹੜੇ ਜੀਵ ਜੰਤੂ ਦੀ ਕਈ ਵਾਰ ਜਖਮੀ ਹਾਲਤ ਵਿੱਚ ਵੀ ਪਏ ਹੁੰਦੇ ਨੇ ਲੋਕ ਹੱਥਾਂ ਨਾਲ ਉਹ ਕਿਤਰਾਉਂਦੇ ਨੇ ਤੇ ਜਿਹੜਾ ਤੁਹਾਡੇ ਸਾਰਿਆਂ ਵੱਲੋਂ ਪੂਰੀ ਟੀਮ ਦੇ ਵੱਲੋਂ ਉਪਰਾਲ ਬਹੁਤ ਵਧੀਆ ਕੰਮ ਹੋ ਰਿਹਾ ਜੀ ਤੁਸੀਂ ਦੇ ਹੌਲੀ ਹੌਲੀ ਤੁਸੀਂ ਦੇਖੋਗੇ ਆ ਵੀ ਵੀ ਹਲੇ ਤਾਂ ਚਲੋ ਸਟਾਰਟ ਹੋਇਆ ਠੀਕ ਹੈ ਹੁਣ ਲੋਕਾਂ ਦਾ ਸਾਨੂੰ ਸਹਿਯੋਗ ਵੀ ਚਾਹੀਦਾ ਹੈ ਜੀ ਕਿ ਤਾਂ ਕਿ ਹੋਰ ਵਧੀਆ ਕੰਮ ਇੱਥੇ ਹੋ ਸਕੇ ਤੇ ਮੈਮ ਤੁਸੀਂ ਕਿਸ ਤਰੀਕੇ ਨਾਲ ਦੇ ਦਿਓ ਜਿਹੜਾ ਅ ਇਨਸਾਨਾਂ ਦੇ ਲਈ ਤਾਂ ਦੇਖਿਆ ਸੀਗਾ ਹਸਪਤਾਲ ਜਿਹੜੇ ਤਿਆਰ ਹੁੰਦੇ ਨੇ ਤੇ ਪੱਖੀਆਂ ਦੇ ਲਈ ਫਲੈਟ ਵੀ ਤਿਆਰ ਕਰਤੇ ਤੇ ਹਸਪਤਾਲ ਵੀ ਤਿਆਰ ਕਰਤਾ ਕਿਸੇ ਗੰਦੇ ਦੇ ਨਹੀਂ ਸੀ। ਇਦਾਂ ਸਾਡੇ ਪਾਈ ਸਾਹਿਬ ਦੀ ਬਹੁਤ ਡਿਵੋਸ਼ਨ ਆ ਉਹ ਚਾਹੁੰਦੇ ਆ ਕਿ ਜਿਵੇਂ ਜੀ ਜੰਤੂ ਖਰਾਬ ਮਰਦੇ ਅਜ ਤੇ ਇਸ ਤਰ੍ਹਾਂ ਇਹਨਾਂ ਦਾ ਸਾਥ ਵੀ ਤਾਂ ਬਚਾਉਣਾ ਚਾਹੀਦਾ ਹੈ ਨਾ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਬਚਾਉਣਾ। ਹੁਣ ਉਸ ਦਿਨ ਦੀ ਗੱਲ ਆ ਸਾਡੇ ਕੋਲ ਹੀ ਇੱਥੇ ਕੁੱਤੇ ਨੇ ਪਾਲਿਆ ਅਨੁਸਾਰ ਅਸੀਂ ਲੈ ਕੇ ਆਏ ਇੱਥੇ ਬਿਠਾਇਆ ਤੇ ਉਹ ਠੀਕ ਹੋ ਗਿਆ ਇਸ ਕਰਕੇ ਇਹ ਤਾਂ ਭਾਈ ਸਾਹਿਬ ਦੀ ਬਹੁਤ ਡੈਡੀਕੇਸ਼ਨ ਹੈ ਉਹਨਾਂ ਨਾਲ ਲੋਕ ਜੁੜਨੇ ਚਾਹੀਦੇ ਜਿੰਨੀ ਡੈਡੀਕੇਸ਼ਨ ਲੋਕ ਕਰਦੇ ਫੇ ਕੰਮ ਇਹਨੀ ਡੈਡੀਕੇਸ਼ਨ ਕੋਈ ਦਿੰਦਾ ਨਹੀਂ ਹੈ ਤੇ ਇਸ ਕਰਕੇ ਇੱਥੇ ਤਾਂ ਹਜ਼ਾਰਾਂ ਪੰਛੀ ਆਉਂਦੇ ਐ ਖਾਂਦੇ ਐ ਦਾਣਾ ਖਾਂਦੇ ਐ ਉਹ ਆਪਣੀ ਜ਼ਿੰਦਗੀ ਜਿੰਦੇ ਐ ਜਦੋਂ ਹਸਪੀਟਲ ਬਣ ਗਿਆ ਤੇ ਸਭ ਵਾਸਤੇ ਬਹੁਤ ਸੁਵਿਧਾ ਹੋ ਜਾਏਗੀ ਜਾਨਵਰ ਤਾਂ ਗਿਰਦਾ ਹੀ ਐ ਪੰਛੀ ਤਾਂ ਬਹੁਤ ਅਕਸਰ ਗਿਰ ਜਾਂਦੇ ਐ ਤੇ ਅਗਰ ਉਹਨਾਂ ਨੂੰ ਅਸੀਂ ਇੱਥੇ ਲਾਵਾਂਗੇ ਉਹਨਾਂ ਨੂੰ ਐਡ ਮਿਲੇਗੀ ਅੱਗੇ ਉਹ ਬਚਣਗੇ ਇਹ ਸਭ ਵਧੀਆ ਰਹੇਗਾ ਨਾ ਉਹਨਾਂ ਵਾਸਤੇ ਵੀ ਜਾਂਦੋ ਕੀ ਮੈਸੇਜ ਦੇਣਾ ਚਾਹੁੰਗੇ ਉਹਨਾਂ ਲੋਕਾਂ ਨੂੰ ਤਾਂ ਕਿ ਜਿਹੜੇ ਹੋਰ ਵੀ ਜਿਹੜੇ ਪੱਖੀ ਹੈ ਤੁਸੀਂ ਤਾਂ ਆਪਣੇ ਇਲਾਕੇ ਦੇ ਵਿੱਚ ਜਿਹੜਾ ਉਪਰਾਲਾ ਕਰਤਾ ਤੇ ਜਿਹੜਾ ਲੁਧਿਆਣਾ ਸ਼ਹਿਰ ਹੈ ਬਹੁਤ ਵੱਡਾ ਹੈ ਜੇ ਪੰਜਾਬ ਦੀ ਗੱਲ ਕਰੀਏ ਪੰਜਾਬ ਬਹੁਤ ਵੱਡਾ ਹੈ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਗੇ ਤਾਂ ਕਿ ਉਹ ਵੀ ਅੱਗੇ ਆ ਕੇ ਸੇਵਾ ਦੀ ਭਾਵਨਾ ਲੈ ਕੇ ਪੱਖੀਆਂ ਦੀ ਸੇਵਾ ਕਰਨ ਦੇਖੋ ਜੀ ਅਸੀਂ ਇਹ ਭਗਵਾਨ ਮਹਾਵੀਰ ਜੀਵ ਸੇਵਾ ٹرسٹ ਜਿਹੜਾ ਇੱਕ ਹੈੱਡ ਆਫਿਸ ਅਸੀਂ ਇਹਨੂੰ ਬਣਾਇਆ ਹੈ ਇਹਦੀ ਅਸੀਂ ਵੀ ਸਾਡੇ ਵੀ ਅਸੀਂ ਇੱਕ ਸੋਚ ਲੱਗੇ ਚੱਲੇ ਹੋਏ ਹਾਂ ਅਸੀਂ ਇਹਦੀ ਚੇਨ ਚਲਾਈ ਹੈ ਜਿਦੇ ਦੇ ਨਾਲ ਸ਼ਹਿਰ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਸਾਰੇ ਪੰਜਾਬ ਦੇ ਵਿੱਚ ਅਸੀਂ ਅਲੱਗ-ਅਲੱਗ ਥਾਵਾਂ ਤੇ ਇਹੋ ਜਿਹੇ ਪੰਛੀਆਂ ਦੇ ਰਹਿਣ ਬਸੇਰੇ ਫਲੈਟ ਬਣਾਈਏ ਜਿੱਥੇ ਉਹਨਾਂ ਨੂੰ ਰਹਿਣ ਦੀ ਸਹੂਦਤ ਮਿਲੇ, ਦਾਣਾ ਪਾਣੀ ਮਿਲੇ ਤੇ ਜਿਦੇ ਨਾਲ ਪੰਛੀਆਂ ਦਾ ਬਚਾਅ ਹੋ ਸਕੇ। ਇਨਸਾਨ ਨੂੰ ਜੀਣ ਲਈ ਪੰਛੀ ਦਾ ਜੀਣਾ ਵੀ ਜ਼ਰੂਰੀ ਹੈ। ਜੇ ਪੰਛੀ ਨਹੀਂ ਰਹੂਗਾ ਤਾਂ ਇਨਸਾਨ ਵੀ ਨਹੀਂ ਰਹੂਗਾ। ਇਹ ਹਰ ਇੱਕ ਆਦਮੀ ਨੂੰ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ। ਸੋ ਇਹ ਨੇ ਜੈਨ ਸਾਹਿਬ ਜਿਨ੍ਹਾਂ ਦਾ ਇਹ ਕਹਿਣਾ ਜਿਹੜੇ 1200 ਦੇ ਕਰੀਬ ਹੈ ਜਿਹੜੇ ਫਲੈਟ ਤਿਆਰ ਕੀਤੇ ਗਏ ਨੇ। ਤੇ 3500 ਦੇ ਕਰੀਬ ਹੈ ਜਿਹੜੇ ਇੱਥੇ ਪੰਛੀ ਰਹਿੰਦੇ ਨੇ ਤੇ ਉਹਨਾਂ ਦਾ ਇਹ ਵੀ ਕਹਿਣਾ ਕਿ ਕੋਈ ਵੀ ਮਦਦ ਕਰਨਾ ਚਾਹੁੰਦਾ ਹੈ ਪੰਛੀਆਂ ਦੇ ਲਈ ਅੱਗੇ ਉਹਨਾਂ ਨੂੰ ਆਣਾ ਚਾਹੀਦਾ ਮੈਂ ਰਾਹੁਲ ਰੋੜਾ ਪੀਟੀਸੀ ਨਿਊਜ਼ ਲੁਧਿਆਣਾ